ਜਿਹੜੀ ਤੁਸੀਂ ਆ ਬੱਚੀ ਦੇਖ ਰਹੇ ਹੋ ਦੋਸਤੋ, ਇਹ ਸਿਰਫ ਡੇਢ ਸਾਲ ਦੀ ਹੈ, ਇਹ ਬੋਲਣ ਵੀ ਨਹੀਂ ਸਿੱਖੀ।
ਕਪਿਤਾ।
ਇੱਥੋਂ ਪਤਾ ਲੱਗਦਾ ਆਪਣੀ ਗਰੋਥ ਕਿਵੇਂ ਇੱਕਦਮ ਹੋਣੀ ਹੈ ਕਿ ਜੇ ਤੁਸੀਂ ਇੱਥੇ ਸਕੂਲਾਂ ਦੇ ਵਿੱਚ ਪਾਓਗੇ।
ਕੈਚ।
ਨਾਮ ਇਹਦਾ ਬਬੀਤਾ ਗਾ। ਦੇਖੋ ਹਾਂ ਵੀ ਦੋਸਤੋ, ਅੱਜ ਬਰਨਾਲੇ ਸ਼ਹਿਰ ਦੇ ਵਿੱਚ ਆਇਆਂਗੇ, ਇੱਕ ਤੁਹਾਨੂੰ ਸਕੂਲ ਦੇ ਦਰਸ਼ਨ ਕਰਾਉਣੇ ਆਗੇ। ਇਹੋ ਜਿਹੇ ਸਕੂਲ ਤੁਸੀਂ ਨੇ ਆਮ ਪਹਾੜਾਂ ਦੇ ਵਿੱਚ ਦੇਖੇ ਹੋਣਗੇ, ਪਰ ਬਰਨਾਲੇ ਵਾਲੇ ਨੇ ਬਾਈ ਨੇ ਇੱਕ ਨੇ ਸਿਰਾ ਲਾਤਾ। ਤੇ ਦੇਖ ਸਕਦੇ ਹੋ, ਪਹਿਲਾਂ ਤੁਹਾਨੂੰ ਸਕੂਲ ਦਾ ਨਾਂ ਦੇਖੋ ਇੱਧਰ ਕੀ ਹੈਗਾ, ਨੰਨੇ ਕਦਮ ਪਲੇ ਸਕੂਲ। ਤੇ ਬਾਈ ਨੇ ਕਰਿਆ। ਇੱਥੇ ਬੱਚੇ ਘਰੇ ਲੜਦੇ ਆ ਵੀ ਅਸੀਂ ਸਕੂਲ ਦੇ ਵਿੱਚ ਜਾਣਾ ਹੀ ਜਾਣਾ ਭਾਈ, ਸਾਨੂੰ ਤਾਂ ਅਹ, ਸਕੂਲ ਦੇ ਵਿੱਚ ਭੇਜੋ। ਇੱਥੋਂ ਜਾਣ ਵੇਲੇ ਰੋਂਦੇ ਆਗੇ ਵੀ ਅਸੀਂ ਤਾਂ ਘਰੇ ਨਹੀਂ ਜਾਣਾ ਹੈਗਾ, ਇੱਥੇ ਹੀ ਰਹਿਣਾ ਰਾਤ ਨੂੰ ਵੀ। ਤੇ ਦਿਖਾਉਣਾਗਾ, ਨਿੱਕੇ ਨਿੱਕੇ ਬੱਚੇ ਨੇ, ਕਿਊਟ ਬੱਚੇ ਨੇ ਪੂਰੇ। ਤੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਇੱਥੇ ਲਾ ਸਕਦੇ ਹੋ। ਬਾਕੀ ਗੱਲਾਂ ਬਾਤਾਂ ਤੁਹਾਨੂੰ ਸਾਰਾ ਕੁਝ ਦਿਖਾਉਣੇ ਅੰਦਰ ਜਾ ਕੇ। ਤੇ ਇੱਧਰ ਵੀ ਦੇਖੋ ਕਿੰਨਾ ਘੈਂਟ ਮਾਹੌਲ ਹੈਗਾ, ਸਾਰੇ ਬੱਚੇ ਬੈਠੇ ਨੇਗੇ ਪੂਰਾ ਪਿਆਰ ਨਾਲ, ਆਨੰਦ ਨਾਲ ਜੀ ਲੱਗਿਆ ਹੋਇਆ ਹੈਗਾ। ਸਤਿ ਸ਼੍ਰੀ ਅਕਾਲ ਬੱਚਿਓ, ਕਿਵੇਂ ਹੋ?
ਠੀਕ ਆ।
ਠੀਕ ਆ, ਕੀ ਨਾਮ ਆ?
ਮਨਵੀਰ।
ਮਨਵੀਰ, ਘਰੇ ਜਾਣ ਨੂੰ ਜੀ ਕਰਦਾ? ਕਿਉਂ, ਉਰੇ ਜੀ ਲੱਗਦਾ ਹੈ? ਵਧੀਆ ਲੱਗਦਾ ਮਾਹੌਲ ਉਰੇ?
ਮਲਦੀਆ।
ਮੋਬਾਈਲ ਤਾਂ ਨਹੀਂ ਮੋਬਾਈਲ ਤਾਂ ਨਹੀਂ ਯਾਦ ਆਉਂਦਾ?
ਨਹੀਂ।
ਵੀ ਮਤਲਬ ਵੀ ਇੱਥੇ ਹੀ ਖੇਡਣਾ ਵਧੀਆ ਲੱਗਦਾ ਗਾ, ਇੱਥੇ ਹੀ ਖੇਡਣਾ ਵਧੀਆ ਲੱਗਦਾ?
ਹਾਂਜੀ।
ਤੇ ਦੇਖ ਸਕਦੇ ਹੋ ਦੋਸਤੋ, ਬੱਚਿਆਂ ਨਾਲ ਵੀ ਗੱਲਾਂ ਬਾਤਾਂ ਕਰਾਈਆਂ, ਦੂਆ ਮੈਂ ਟੀਚਰਾਂ ਨਾਲ ਵੀ ਗੱਲਾਂ ਬਾਤਾਂ ਕਰਾਉਂਗਾ, ਵੱਡੀ ਗੱਲ ਹੈ। ਤੇ ਬੱਚਿਆਂ ਦਾ ਮੋਬਾਈਲਾਂ ਤੋਂ, ਆਮ ਨਿੱਕੇ ਨਿੱਕੇ ਬੱਚਿਆਂ ਨੂੰ ਆਪਾਂ ਮੋਬਾਈਲ ਫੜਾ ਦਿੰਦੇ ਆਗੇ, ਮਨ ਤੇ ਸਟ੍ਰੈਸ ਆ ਜਾਂਦਾ ਜਵਾਕਾਂ ਦੇ। ਸ਼ੁਰੂ ਤੋਂ ਹੀ ਆਪਾਂ ਜਦੋਂ ਮੋਬਾਈਲਾਂ ਨਾਲ ਪਿਆਰ ਪਵਾ ਦਾਂਗੇ ਬੱਚਿਆਂ ਦਾ, ਮਤਲਬ ਫਿਰ ਬੱਚੇ ਵੱਡੇ ਹੋ ਕੇ ਕੀ ਕਰਨਗੇ? ਜਦੋਂ ਆਪਾਂ ਸਾਰਾ ਸਟ੍ਰੈਸ ਰਿਲੀਫ ਕਰਾਂਗੇ ਇੱਥੇ ਆ ਕੇ ਬੱਚਿਆਂ ਦਾ, ਸਾਰਾ ਕੁਝ ਵਧੀਆ ਹੋਊਗਾ। ਤੇ ਬਾਕੀ ਟੀਚਰ ਨੇਗੇ, ਟੀਚਰਾਂ ਨਾਲ ਵੀ ਗੱਲਬਾਤ ਕਰਾਵਾਂਗੇ ਵੀ ਕਿਵੇਂ ਪੜ੍ਹਾਉਂਦੇ ਹੋ ਤੁਸੀਂ, ਇੰਨਾ ਜਵਾਕਾਂ ਦਾ ਜੀ ਕਿਵੇਂ ਲਵਾਉਂਦੇ ਹੋਗੇ, ਵੀ ਮਾਂ ਪਿਓ ਵਾਂਗੂ ਹੀ ਸਮਝਦੇ ਨੇਗੇ ਜਵਾਕ ਟੀਚਰਾਂ ਨੂੰ, ਤੇ ਇੰਨਾ ਮੋਹ ਪਿਆਰਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਮੈਮ, ਠੀਕ ਹੋ ਜੀ?
ਹਾਂਜੀ।
ਤੇ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਹੈ ਜੀ, ਬੱਚਿਆਂ ਦਾ ਆਮ ਤੌਰ ਤੇ ਸਕੂਲਾਂ ਦੇ ਵਿੱਚ ਜੀ ਨਹੀਂ ਲੱਗਦਾ ਹੁੰਦਾ, ਮਾਂ ਪਿਓ ਨੂੰ ਬਹੁਤ ਮਿਸ ਕਰਦੇ ਨੇ। ਤੁਸੀਂ ਇੱਥੇ ਮਾਂ ਪਿਓ ਵਾਲਾ ਪਿਆਰ ਸਾਰੇ ਬੱਚਿਆਂ ਨੂੰ ਦੇ ਰਹੇ ਹੋ, ਇਹ ਮਤਲਬ ਕਿਵੇਂ ਹੋਇਆ ਤੁਹਾਡਾ?
ਸਰ, ਅਸੀਂ ਬੱਚਿਆਂ ਨੂੰ ਦੇਖੋ, ਸਾਰੇ ਟੌਇਜ਼ ਪਏ ਨੇ, ਬੱਚੇ ਬੜੇ ਆਰਾਮ ਨਾਲ ਜਿਹੜੇ ਜੀ ਕਰਦਾ ਉਹ ਟੌਏ ਨਾਲ ਖੇਲਦੇ ਨੇ।
ਹਾਂ।
ਆਮ ਸਕੂਲਾਂ 'ਚ ਤੁਸੀਂ ਦੇਖਿਆ ਹੋਵੇਗਾ, ਸਾਰੇ ਟੌਇਜ਼ ਇੱਕ ਸਾਈਡ ਤੇ ਦੇਖਣ ਲਈ ਰੱਖੇ ਹੋਏ ਹੁੰਦੇ ਆ।
ਦੇਖਣ ਨੂੰ ਰੱਖੇ ਹੁੰਦੇ ਨੇ।
ਰੱਖੇ ਹੁੰਦੇ ਆ। ਸਾਡਾ ਇਹ ਨਹੀਂ ਹੈਗਾ, ਅਸੀਂ ਬੱਚਿਆਂ ਨੂੰ ਟੌਇਜ਼ ਖੇਲਣ ਲਈ ਦਿੰਦੇ ਆ।
ਹਾਂ
ਜੋ ਵੀ ਸਟੱਡੀ ਕਰਵਾਈ ਜਾਂਦੀ ਹੈ ਬੱਚਿਆਂ ਨੂੰ, ਇਹਨਾਂ ਟੌਇਜ਼ ਦੇ ਥਰੂ ਹੀ ਕਰਵਾਈ ਜਾਂਦੀ ਹੈ, ਐਕਟੀਵਿਟੀਜ਼ ਦੇ ਥਰੂ, ਤਾਂ ਕਿ ਬੱਚਿਆਂ ਉੱਤੇ ਬਰਡਨ ਨਾ ਪਵੇ ਕਿਸੇ ਵੀ ਚੀਜ਼ ਦਾ।
ਹਾਂ ਬਰਡਨ ਨਾ ਪਵੇ।
ਬੱਚੇ ਸਟੱਡੀ ਵੀ ਕਰਦੇ ਆ ਤੇ ਪਲੇ ਵੀ ਕਰਦੇ ਆ ਜੀ।
ਹੂੰ ਮੈਮ ਇੱਧਰ ਵੀ ਖੜੇ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਹੈ ਜੀ ਵੀ ਤੁਸੀਂ ਜਿਵੇਂ ਮੰਨ ਲਓ ਵੀ ਐਡਾ ਤਕੜਾ ਪ੍ਰੋਗਰਾਮ ਕਰਿਆ ਹੋ ਰਿਹਾ, ਡੈਕੋਰੇਸ਼ਨ, ਏਸੀ ਦੀ ਸਹੂਲਤ ਹੈਗੀ, ਤੇ ਆਹ ਬੱਚੇ ਖੇਡ ਰਹੇ ਨੇ, ਪੜ੍ਹਾਉਣ ਨੂੰ ਐਲਈਡੀਆਂ ਲੱਗੀਆਂ ਨੇ, ਇਹਦਾ ਫੀਸ ਹੀ ਬਹੁਤ ਜ਼ਿਆਦਾ ਹੋਊਗੀ ਜੀ ਤੁਹਾਡੀ?
ਨਹੀਂ ਜੀ, ਆਪਣੀ ਫੀਸ ਬਹੁਤ ਘੱਟ ਹੈ ਜੀ।
ਹਾਂ।
ਆਪਣੀ ਹੋਰ ਸਕੂਲਾਂ ਨਾਲੋਂ ਜੀ ਆਪਣੀ ਦੋ ਹਜ਼ਾਰ ਰੁਪਏ ਐਡਮਿਸ਼ਨ ਫੀਸ ਹੈ, ਬਾਰਾਂ ਸੌ ਰੁਪਇਆ ਮੰਥਲੀ ਫੀਸ ਹੈ ਜੀ।
ਹਾਂ। ਦੋ ਹਜ਼ਾਰ ਰੁਪਏ ਹੀ ਆ ਬਸ ਜੀ।
ਹਾਂਜੀ ਹਾਂਜੀ ਸਰ।
ਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਬਰਨਾਲੇ ਦਾ ਜੇ ਕੋਈ ਲਵੇ ਲਾਉਣੇ ਪਿੰਡ ਵਾਲੇ ਵੀ ਹੋਗੇ, ਇਹੀ ਜਿਹੀ ਸਹੂਲਤ ਤੁਹਾਨੂੰ ਕਿਤੇ ਨਹੀਂ ਮਿਲਣੀ, ਕਿੰਨਾ ਮਰਜ਼ੀ ਜ਼ੋਰ ਲਾ ਲਿਓ। ਇੱਥੇ ਦੋ ਹਜ਼ਾਰ ਰੁਪਏ ਦੇ ਵਿੱਚ ਬੱਚਿਆਂ ਨੂੰ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਨ- ਨ- ਆਨੰਦ ਲੈ ਰਹੇ ਨੇ ਸਾਰੇ ਬੱਚੇ। ਉਧਰ ਕੈਮਰਾ ਮਾਰ ਬਾਈ ਨੂੰ ਕਹੂੰਗਾ, ਉਧਰ ਦੇਖੋ, ਇਹੋ ਜਿਹਾ ਮਾਹੌਲ ਮਿਲਦਾ ਨਹੀਂ ਹੈਗਾ, ਬੱਚੇ ਆਮ ਮੋਬਾਈਲਾਂ ਨਾਲ ਖੇਡੀ ਜਾਂਦੇ ਨੇਗੇ, ਪਰ ਜਿਹੜਾ ਆਹ ਸਕੂਲ 'ਚ ਹੈਗਾ ਨੰਨੇ ਕਦਮ ਸਕੂਲ ਦੇ ਵਿੱਚ ਜਿਹੜਾ ਮਾਹੌਲ ਆ ਉਹ ਤੁਹਾਨੂੰ ਕਿਤੇ ਨਹੀਂ ਮਿਲਣਾ ਹੈਗਾ। ਬੱਚੇ ਦੇਖੋ, ਐਡੇ ਐਡੇ ਕੁ ਬੱਚੇ ਬੋਲਣ ਵੀ ਲਾਤੇ। ਆਮ ਦੇਖਦੇ ਆਪਾਂ ਐਡੇ ਐਡੇ ਕੁ ਬੱਚੇ ਬੋਲਦੇ ਨਹੀਂ ਹੈਗੇ, ਚੁੱਪ ਕਰਕੇ ਗੂੰਗੇ ਬਣੇ ਬੈਠੇ ਰਹਿੰਦੇ ਨੇ, ਪਰ ਇਹ ਸਾਰਾ ਕਮਾਲ ਹੈਗਾ ਉਹ ਮੈਡਮਾਂ ਦਾ। ਤੁਸੀਂ ਦੇਖ ਸਕਦੇ ਹੋ ਸਾਰੇ ਮੈਮ ਖੜੇ ਨੇਗੇ ਤੇ ਪੂਰਾ ਆਨੰਦ ਦੇ ਵਿੱਚ ਨੇ ਬੱਚੇ। ਤੇ ਜੇ ਤੁਸੀਂ ਵੀ ਆਪਦੇ ਬੱਚਿਆਂ ਨੂੰ ਲਾਉਣਾ ਵਾ, ਸਕਰੀਨ ਤੇ ਨੰਬਰ ਦਿੱਤਾ ਚਲਾ ਦੋਸਤੋ, ਇੱਕ ਵਾਰੀ ਕੰਟੈਕਟ ਜ਼ਰੂਰ ਕਰਿਓ। ਜਿਹੜੀ ਤੁਸੀਂ ਆ ਬੱਚੀ ਦੇਖ ਰਹੇ ਹੋ ਦੋਸਤੋ, ਇਹ ਸਿਰਫ ਡੇਢ ਸਾਲ ਦੀ ਹੈ, ਇਹ ਬੋਲਣ ਵੀ ਨਹੀਂ ਸਿੱਖੀ।
ਕਪਿਤਾ, ਕੈਚ।
ਇੱਥੋਂ ਪਤਾ ਲੱਗਦਾ ਆਪਣੀ ਗਰੋਥ ਕਿਵੇਂ ਇੱਕਦਮ ਹੋਣੀ ਹੈ ਕਿ ਜੇ ਤੁਸੀਂ ਇੱਥੇ ਸਕੂਲਾਂ ਦੇ ਵਿੱਚ ਪਾਓਗੇ। ਨਾਮ ਇਹਦਾ ਬਬੀਤਾ ਗਾ, ਦੇਖੋ ਕਿੰਨੀ ਕਿਊਟ ਬੱਚੀ ਹੈਗੀ। ਡੇਢ ਸਾਲ ਦੀ ਹਲੇ ਬੋਲਣ ਵੀ ਨਹੀਂ ਸਿੱਖੀ ਹੈਗੀ, ਬਟ ਫਿਰ ਵੀ ਦੇਖੋ ਕਿੰਨੇ ਆਨੰਦ ਦੇ ਵਿੱਚ ਹੈਗੀ।
ਅਰਮਾਨ, ਸਾਈਡ ਤੇ ਹੋ ਜਾਓ।
ਤੇ ਸਾਰੇ ਬੱਚੇ ਆ ਇੱਧਰ ਆ ਸੀਗਾ ਰਾਜਾ, ਕਿਵੇਂ ਆ? ਠੀਕ ਆ? ਪੂਰੇ ਆਨੰਦ ਦੇ ਵਿੱਚ ਨੇ, ਬੋਲ ਵੀ ਨਹੀਂ ਰਹੇ। ਜੇ ਤੁਸੀਂ ਵੀ ਆਪਦੇ ਬੱਚਿਆਂ ਦੀ ਗਰੋਥ ਖਾਤਰ ਸਕੂਲ ਪਾ ਰਹੇ ਹੋਗੇ, ਮੇਰੀ ਤੁਹਾਨੂੰ ਸਲਾਹ ਹੈਗੀ ਵੀ ਇਸ ਤੋਂ ਵਧੀਆ ਸਕੂਲ ਤੁਹਾਨੂੰ ਨਹੀਂ ਮਿਲਣਾ।
ਟੈਡੀ ਬੀਅਰ।